ਸੰਗਤ ਨੂੰ ਜੈ ਹਸੂ ਹallelujah ਅੱਜ ਪਰਮੇਸ਼ਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਤੇ ਵਿਸ਼ੇਸ਼ ਪਲਾਨ ਕੀਤਾ ਹੈ ਔਰ ਤੁਹਾਡੇ ਸ਼ਬਦ ਦੇ ਰੂਬਰੂ ਹੋਣ ਦਾ ਇੱਕ ਵਧੀਆ ਮੌਕਾ ਦਿੱਤਾ ਪਿਛਲੇ ਕਾਫੀ ਸਮੇਂ ਤੋਂ ਵੇਖਣ ਚਾ ਰਿਹਾ ਸੀ ਵੀ ਆਪਣੀ ਸੰਗਤ ਨੂੰ ਕੁਝ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਔਰ ਉਹਨਾਂ ਪ੍ਰੋਬਲਮਾਂ ਦਾ ਹੱਲ ਲੱਭਣ ਲਈ ਬਹੁਤ ਚਿਰ ਤੋਂ ਸਾਰੀ ਮੈਨੇਜਮੈਂਟ ਪ੍ਰਾਰਥਨਾ ਦੇ ਵਿੱਚ ਬੈਠੇ ਸੀ ਵੀ ਪ੍ਰਭੂ ਜੀ ਤੁਸੀਂ ਸਾਨੂੰ ਇਹ ਸਮਰੱਥਾ ਬਖਸ਼ੋ ਤੇ ਗਿਆਨ ਦਿਓ ਵੀ ਇਹਨਾਂ ਪ੍ਰੋਬਲਮ ਜਿਹੜੀਆਂ ਆ ਰਹੀਆਂ ਵਾਂ ਇਹਨਾਂ ਨੂੰ ਕਿਸ ਤਰ੍ਹਾਂ ਹੱਲ ਕਰਨਾ ਪ੍ਰਭੂ ਜੀ ਨੇ ਬਹੁਤ ਵਧੀਆ ਜੇਕਰ ਉਪਰਾਲਾ ਕਰਨ ਲਈ ਸਾਨੂੰ ਉਤਸ਼ਾਹਤ ਕੀਤਾ ਸਾਰੀ ਮੈਨੇਜਮੈਂਟ ਨੂੰ ਆਪਾਂ ਦਾ ਓਪਨ ਡੋਰ ਚਰਚ ਦੇ ਵਿੱਚ ਯੂਥ ਵਿੰਗ ਖੜਾ ਕਰ ਰਹੇ ਆ ਇਹ ਨੇ ਆਪਣੇ ਬ੍ਰਦਰ ਰਾਜਵਿੰਦਰ ਜੀ ਅੱਜ ਤੋਂ ਯੂਥ ਦੇ ਪ੍ਰਧਾਨ ਅਨਾਉਂਸ ਕੀਤੇ ਗਏ ਆ ਦਾ ਓਪਨ ਡੋਰ ਚਰਚ ਖੋਜੇਵਾਲ ਵੱਲੋਂ ਸਮੂਹ ਮਿਨਿਸਟਰੀ ਵੱਲੋਂ ਸਮੂਹ ਮੈਨੇਜਮੈਂਟ ਵੱਲੋਂ ਔਰ ਜੇ ਇਸ ਵੀ ਕਿਸੇ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੁਸੀਂ ਬ੍ਰਦਰ ਰਾਜਵਿੰਦਰ ਜੀ ਨੂੰ ਜਦੋਂ ਮਰਜੀ ਦਿਨ ਰਾਤ 24 ਘੰਟੇ ਇਹ ਪ੍ਰਭੂ ਦੇ ਕੰਮ ਲਈ ਆਪਣੇ ਨਾਲ ਖਲੋਤੇ ਆ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜਿਹੜੇ ਵੀ ਤਰੀਕੇ ਨਾਲ ਸੰਭਵ ਹੋਊਗਾ ਇਹ ਹਰ ਤਰੀਕੇ ਨਾਲ ਤੁਹਾਡੀ ਨਮਾਦਦ ਕਰਨਗੇ ਇਹਨਾਂ ਦੇ ਨਾਲ ਓਪਨ ਡੋਰ ਚਰਚ ਐਂਡ ਜੀਜ਼ਸ ਹੀਲਿੰਗ ਮਿਨਿਸਟਰੀ ਸਮੂ ਮੈਨੇਜਮੈਂਟ 24 ਘੰਟੇ ਬੈਕ ਤੇ ਖਲੋਊਗੀ ਔਰ ਇਹਨਾਂ ਕੋ ਪ੍ਰਭੂ ਜੀ ਦੇ ਕੰਮ ਲੇ ਜਨ ਨੂੰ ਇਸਤੇਮਾਲ ਕਰੋਗੀ थैंक यू थैंक यू और आमीन हजरात ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵਿੰਦਰ ਸਿੰਘ ਰਾਜਵਿੰਦਰ ਜੀ ਅੱਜ ਦੀ ਓਪਨ ਡੋਰ ਜਿਹੜਾ ਚਰਚ ਕਮੇਟੀ ਵੱਲੋਂ ਤੁਹਾਨੂੰ ਯੂਜ਼ ਦਾ ਪ੍ਰਧਾਨ ਬਣਾਇਆ ਵਾ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੈਂ ਪ੍ਰਭੂ ਯਸੂਮਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਆਪਣੇ ਇਸ ਭਵਨ ਦੇ ਵਿੱਚ ਮੈਨੂੰ ਇਹ ਮੌਕਾ ਦਿੱਤਾ ਔਰ ਮੈਂ ਆਪਣੇ ਪਾਸਟਰ ਦਿওল ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਸ਼ਟ ਗੁਸ਼ਯਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਕਮਰ ਕੁਲਦੀਪ ਸਿੰਘ ਜੀ ਸੰਧਵਾਲੀ ਸਾਡੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਔਰ ਮੈਂ ਸਮੂਹ ਸੰਗਤਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾ ਹਾਂ ਔਰ ਯੂਥ ਦੇ ਨਾਲ ਮੈਂ ਹਰ ਤਰ੍ਹਾਂ ਨਾਲ ਖੜਾ ਹਾਂ ਰੋਹਿੰਦਰ ਜੀ ਤੁਸੀਂ ਕਾਫੀ ਸਮੇਂ ਤੋਂ ਤੁਸੀਂ ਹੀ ਪਰਿਵਾਰ ਨਾਲ ਜੁੜੇ ਹੋ ਸੇਵਾ ਕਰ ਰਹੇ ਹੋ ਕਾਫੀ ਦਿੱਕਤਾਂ ਵੀ ਹੁੰਦੀਆਂ ਨੇ ਜਿਹੜੇ ਕੋਈ ਪਾਸ ਸੰਸਥਾ ਚਲਾਉਂਦੇ ਹਨ ਤੁਹਾਡੇ ਕੀ ਉਪਰਾਲੇ ਹੋਣਗੇ ਯੂਥ ਹਸਤੇ ਜੇ ਜਿਹੜੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਆਪ ਹਮੇਸ਼ਾ ਨਾਲ ਹਰ ਸਮੇਂ ਖੜੇ ਆਂ ਔਰ ਆਪਾਂ 24 ਘੰਟੇ ਹਾਜ਼ਰ ਆਂ ਜੀ ਜਦੋਂ ਵੀ ਆਪਾਂ ਨੂੰ ਕੋਈ ਯਾਦ ਕਰੂਗਾ ਆਪਾਂ ਉਹਦੇ ਨਾਲੇ ਆਂ ਜੀ ਕੋਈ ਵੀ ਦਿੱਕਤ ਜਿਹੜੀ ਹਰਕ ਦੀ ਜਿਹੜੀ ਸੁਣੀ ਜਾਊਗੀ ਔਰ ਉਹਦਾ ਮਸਲਾ ਹੱਲ ਕੀਤਾ ਜਾਏਗਾ ਜੀ ਚਰਚ ਕਮੇਟੀ ਵੱਲੋਂ ਸਮਾਜ ਸੇਵੀ ਕੰਮ ਵੀ ਕਾਫੀ ਬੱਤ ਚੜ ਕੀਤਾ ਜਾਂਦਾ ਜਦੋਂ ਹੜ੍ਹ ਆਏ ਸੀ ਜਾਂ ਹੋਰ ਵੀ ਕੋਈ ਪ੍ਰਕਿਰਤ ਆਪਤਾ ਆਂਦੀ ਆ ਉਸੇ ਤਰ੍ਹਾਂ ਕੀ ਰੋਲ ਹੋਏਗਾ ਯੂਥ ਦਾ हां जी ਸਮੇ ਸਮੇ ਤੇ ਪਹਿਲਾਂ ਜਦੋਂ ਵੀ ਕਿਤੇ ਕਿਤੇ ਕੋਈ ਪ੍ਰੋਬਲਮ ਆਈ ਹੈ ਪੂਰੇ ਪੰਜਾਬ ਦੇ ਵਿੱਚ ਔਰ ਪਾਸਟਰ ਦਿਓਲ ਜੀ ਨੇ ਵੱਧ ਚੜ ਕੇ ਉਸ ਦੇ ਵਿੱਚ ਹਿੱਸਾ ਪਾਇਆ ਆ ਔਰ ਸਾਨੂੰ ਹਮੇਸ਼ਾ ਹੀ ਉਹਨਾਂ ਨੇ ਥਾਪੜਾ ਦਿੱਤਾ ਕਿ ਤੁਸੀਂ ਅੱਗੇ ਵੱਧ ਕੇ ਚੱਲੋ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਲੋਡ ਪਵੇਗੀ ਅਸੀਂ ਵੱਧ ਚੜ ਕੇ ਅੱਗੇ ਹਿੱਸਾ ਪਾਵਾਂਗੇ ਔਰ ਜਿਸ ਤਰ੍ਹਾਂ ਪਾਸਟਰ ਦਿਓਲ ਜੀ ਸਾਨੂੰ ਅਗਵਾਈ ਕਰਨਗੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਨ ਤੌਰ ਤੇ ਚੱਲਾਂਗੇ ਸਾਡਾ ਯੂਥ ਕਾਫੀ ਭਟਕਿਆ ਪਿਆ ਵਾ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਾਂ ਜੀ ਮੈਂ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਪਰਮੇਸ਼ ਔਰ ਨਸ਼ਿਆ ਤੋਂ ਦੂਰ ਰਵੇ ਔਰ ਆਪਣੇ ਮਾਪੇ ਬਾਬ ਦੀ ਇੱਜ਼ਤ ਕਰੋ ਔਰ ਪਰਮੇਸ਼ਰ ਦਾ ਕਲਾਮ ਪੜੋ ਔਰ ਪ੍ਰਾਰਥਨਾ ਕਰੋ ਆਪਣੇ ਜੀਵਨ ਨੂੰ ਬਦਲੋ ਆਮੀਨ ਪ੍ਰਧਾਨ ਜੀ ਤੁਹਾਡੀ ਹੁਣ ਆਨਲਾਈਨ ਜਿਹੜੀ ਤੁਸੀਂ ਕਮੇਟੀ ਕੋਤਕ ਪੂਰੀ ਕਰ ਲੋਗੇ ਯੋਧੀ ਬਹੁਤ ਜਲਦੀ ਇਸੇ ਸਾਰੀਆਂ ਕਾਰਮੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਜੀ ਔਰ ਬਹੁਤ ਹੀ ਜਲਦੀ ਅਸੀਂ ਇੱਕ ਬਹੁਤ ਵੱਡੇ ਪਲੇਟਫਾਰਮ ਨੂੰ ਖੜਾ ਕਰਨ ਜਾ ਰਹੇ ਹਾਂ ਔਰ ਬਹੁਤ ਸਾਰੇ ਯੂਥ ਨੂੰ ਪੂਰੇ ਇੰਡੀਆ ਦੇ ਵਿੱਚ ਸਟੈਂਡ ਕਰਾਂਗੇ ਜੀ ਪ੍ਰਧਾਨ ਜੀ ਲਾਸਟ ਕੁਸਚਨ ਜਿਹੜਾ ਸ਼ੋਭਾ ਯਾਤਰਾ ਦੀ ਉਸ ਬਾਰੇ ਆਪਣੇ ਵਿਚਾਰ ਦਿਨਾਂ ਅਜੇ ਸਵਰਕ ਬੂਸਲਾ ਸ਼ਹਿਰ ਦੇ ਵਿੱਚ ਓਪਨ ਡੋਰ ਚਰਚ ਖੋਜੇਵਾਲ ਤੋਂ ਪਾਸ ਡੀਓਲਜੀ ਦੀ ਅਗਵਾਈ ਦੇ ਵਿੱਚ ਸ਼ੁਭਾਤra ਕੱਢੀ ਜਾ ਰਹੀ ਹੈ ਜੋ ਬਹੁਤ ਵੱਡੇ ਪੱਧਰ ਤੇ ਹੋਵੇਗੀ ਇਸ ਵਾਰ ਸਾਰੇ ਜਿਹੜੇ ਇੰਤਜ਼ਾਮ ਆ ਉਹ ਪਹਿਲਾਂ ਨਾਲੋਂ ਹੋਰ ਵੱਡੇ ਕੀਤੇ ਗਏ ਆ ਔਰ ਸੰਗਤਾਂ ਬਹੁਤ ਦੂਰ ਦੂਰ ਤੋਂ ਪੂਰੇ ਇੰਡੀਆ ਤੋਂ ਇਥੇ ਵੱਧ ਛੱਡ ਕੇ ਆਣ ਗਏ ਆ ਜੀ ਔਰ ਸਾਰੇ ਇੰਤਜ਼ਾਮ ਲਗਭਗ ਹੋ ਚੁੱਕੇ ਆ ਜੀ ਧੰਨਵਾਦ ਜੀ ਥੈਂਕ ਯੂ ਹਾਜੀ ਸਰ ਕੀ ਨਾਮ ਤੁਹਾਡਾ ਕੁਲਦੀਪ ਸਿੰਘ ਸੰਧਾਵਾਲੀਆ ਹਾਜੀ ਸਿੰਘ ਸਾਹਿਬ ਜਿਹੜੇ ਅੱਜ ਜਿਹੜੀ ਹੋਈ ਜਾਂ ਨੁਕਤੀ ਹੋਈ ਆ ਅਲਵਿੰਦਰ ਜੀ ਜੀ ਇਹਦੇ ਬਾਰੇ ਤੁਸੀਂ ਕੀ ਕਹੋਗੇ ਐ ਰਾਜਵਿੰਦਰ ਸਿੰਘ ਸਾਡੇ ਦਉਪੰਡੂਰ ਚਰਚ ਮਿਨਿਸਟਰੀ ਦਾ ਇੱਕ ਬਹੁਤ ਹੀ ਅਣਥੱਕ ਸੂਰਬੀਰ ਯੋਧਾ ਵਾ ਜਿਹੜਾ ਕਾਫੀ ਚਿਰ ਤੋਂ ਪਿੱਛੇ بڑے ਜ਼ੋਰ ਦਾ ਤਰੀਕੇ ਨਾਲ ਪ੍ਰਭੂ ਦੇ ਕੰਮਾਂ ਨੂੰ ਆਪਣਾ ਹਿੱਸਾ ਪਾ ਰਿਹਾ ਇਹਦੀਆਂ ਸਾਰੀਆਂ ਸੇਵਾਵਾਂ ਨੂੰ ਵੇਖਦਿਆਂ ਅੱਜ ਦਉਪੰਡੂਰ ਚਰਚ ਕੋ ਦਿਵਾਲੀ ਸਮੂਹ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਆਪਾਂ ਜਿਹੜਾ ਯੂਥ ਵਿੰਗ ਬਣਾਉਣਾ ਉਹਦੀ ਕਮਾਂਡ ਵੀ ਰਾਜਵਿੰਦਰ ਦੇ ਹੱਥ ਤੇ ਦਿੱਤੀ ਜਾਵੇ ਤਾਂ ਕਿ ਇਹਨੂੰ ਸੱਚਦੇ ਹਥ ਨਾਲ ਵਧੀਆ ਤਰੀਕੇ ਨਾਲ ਅਗਵਾਈ ਦੇ ਵਿੱਚ ਰਹਿ ਕੇ ਪ੍ਰਭੂ ਦਾ ਪਿਆਰ ਨੂੰ ਸਾਹਮਣੇ ਰੱਖਦਾ ਆ ਆਪਣੀ ਸੇਵਾ ਮਾਨਵਾ ਸਕਦੇ ਨੇ ਥੈਂਕ ਯੂ ਜੀ